ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਟਰੈਕਟਰ ਕਰ ਲਿਆ ਰੈਡੀ ਆਪਣਾ ਮਾਘੀ ਤੇ ਜਾਣ ਨੂੰ, ਤੇ ਹੋ ਗਿਆ ਕੰਮ ਸਾਰਾ ਆਪਣਾ ਓਕੇ। ਤੇ ਆਪਾਂ ਬਸ ਤੁਰਨ ਲੱਗੇ ਸੀਗੇ, ਤਿਆਰੀ ਆ, ਮੁੰਡੇ ਸਾਰੇ ਆ ਗਏ ਸੀਗੇ ਤੇ ਚੱਲਦੇ ਆ ਫਿਰ ਆਪਾਂ। ਟਰੈਕਟਰ ਆਪਣਾ ਤਿਆਰ ਹੋ ਗਿਆ, ਕਰੋ ਚੈੱਕ, ਕਰੋ ਚੈੱਕ, ਸਾਰੇ ਮੁੰਡੇ ਪਹੁੰਚ ਗਏ ਆ। ਤੇ ਐਤਕੀ ਮਗਰ ਟਰਾਲੀ ਨਹੀਂ ਪਾਈ ਯਾਰ, ਆਹ ਬਿਨਾਂ ਟਰਾਲੀ ਤੋਂ ਲੈ ਕੇ ਆਣਾ ਤੇ ਸਮਾਨ ਸਮੂਨ ਰੱਖ ਲਿਆ ਮਗਰ, ਗੱਦੇ ਗੁੱਦੇ ਰੱਖ ਲਏ ਰੈਕਾਂ 'ਚ ਫੋਲਡ ਕਰਕੇ ਤੇ ਓਕੇ ਕਰਤਾ। ਆਪਾਂ ਲੱਕੜ ਲੈ ਪਹੁੰਚ ਗਏ ਗੁਰੂ ਘਰ ਤੇ ਟਰੈਕਟਰ ਆਪਣਾ ਦੂਜਾ ਆਈ ਜਾਂਦਾ 735 ਸਵਰਾਜ ਕਰਨੇ ਵਾਲਾ। ਤੇ ਜਦੋਂ ਆ ਗਿਆ ਫਿਰ ਆਪਾਂ ਇਕੱਠੇ ਚੱਲਦੇ ਆਂ। ਤੇ ਸਮਾਨ ਸਮੂਨ ਐਂ ਜਮਾਂ ਪੈਕ ਕਰਕੇ ਰੱਖਿਆ ਵੀ ਗਾਰਾ ਵੀ ਨਾ ਪਏ ਟਾਇਰਾਂ ਤੋਂ ਕਿਤੇ। ਓਕੇ ਮੁੰਡਿਓ, ਚੱਲ ਗਏ ਫਿਰ? ਚੱਲ ਗਏ ਸੰਗ ਤੇ। ਉਹ ਨਵਾਂ ਬੰਦਾ, ਉਹਨੂੰ ਬਲ ਸਿਖਾਈ ਜਾਂਦਾ ਬਹਿਣ ਦਾ। ਹਾਂ, ਦੱਸ ਕਿਵੇਂ ਉਹਨਾਂ ਨੂੰ?
ਓਕੇ,
ਓਕੇ ਆ। ਚਲੋ ਮੇਰੇ ਤਾਂ ਟਰੈਕਟਰ ਦੂਜਾ ਆ ਜਾਣ ਦੇ ਫਿਰ, ਤੇ ਫਿਰ ਤੁਰਦੇ ਆ ਆਪਾਂ। ਕਰੋ ਲੁੱਕ ਚੈੱਕ। ਲਓ ਮਿੱਤਰੋ, ਇਹਦੇ ਮਨਾਰ ਜੀ ਪਹੁੰਚ ਚੁੱਕਾ ਆ ਸਾਡੇ ਦਰਮਿਆਨ ਤੇ ਬਸ ਹੋ ਗਏ ਰੈਡੀ, ਕੰਮ ਜਮਾ ਓਕੇ ਆਂਦੇ। ਬਸ ਚੱਲਦੇ ਆ ਆਪਾਂ। ਉਹ ਚੱਲ ਗਏ। ਲਓ ਬਈ ਮਿੱਤਰੋ, ਰੱਖ ਲਿਆ ਸਮਾਨ ਸਮੂਨ ਗੱਦੇ ਗੁੱਦੇ। ਹਾਂਜੀ, ਕੀ ਹਾਲ ਆ? ਹੋਰ ਲਵਪ੍ਰੀਤ? ਕਰ ਲਓ ਸੈੱਟ, ਕਰ ਲਓ, ਕਰ ਲਓ। ਲਓ ਬਾਈ ਮਿੱਤਰੋ, ਓਕੇ ਆ ਕੰਮ ਜਮਾਂ ਤੇ ਆਪਾਂ ਹੁਣ ਤੋਰਦੇ ਆ ਝੋਟਾ ਆਪਣਾ। ਲਓ ਮਿੱਤਰੋ, ਲੰਗਰ ਤੇ ਪਹੁੰਚ ਗਏ ਸੀ ਆਪਾਂ। ਠੰਡ ਬੜੀ ਹੈ, ਚਾਹ ਚੂਹ ਪੀ ਲਈ ਅਸੀਂ ਆਖਿਆ ਤੇ ਬਾਈਆਂ ਨੇ ਲੰਗਰ ਲਾਇਆ ਸੀਗਾ ਤੇ ਲੰਗਰ ਤੇ ਰੋਕ ਲਿਆ ਸੀ ਆਪਾਂ। ਤੇ ਸੰਗਤਾਂ ਪੂਰੇ ਠੰਡ ਮੰਨੀ ਬੈਠੇ ਆ ਆਪਣੀਆਂ ਦੀਆਂ।
ਵਾਹਿਗੁਰੂ ਜੀ। ਗਰਮਾ ਗਰਮ।
ਉਹ ਬਹਿ ਗਿਆ ਖੁੰਡ ਦੇ।
ਗਰਮਾ ਗਰਮ ਚਾਹ।
ਕਿਵੇਂ ਆ? ਠੰਡ ਲੱਗਦੀ ਹੈ।
ਗਰਮਾ ਗਰਮ।
ਲਓ ਵੀ ਮਿੱਤਰੋ, ਦੇਖ ਲਈਏ, ਫਿਰ ਚੱਲਦੇ ਆ।
ਗਰਮਾ ਗਰਮ ਚਾਹ ਬ੍ਰੈਡ ਦਾ ਲੰਗਰ।
ਲਓ ਮਿੱਤਰੋ, ਪਹੁੰਚ ਗਏ ਆਪਾਂ ਸ੍ਰੀ ਮੁਕਤਸਰ ਸਾਹਿਬ ਤੇ ਟਰੈਕਟਰ ਲਾਤਾ ਆਪਾਂ ਆਪਣੇ ਵਾਲਾ ਤੇ 35 ਵੀ ਲਾਤਾ ਤੇ ਗਾਂਹ ਹੀ ਲਿਆਂਦਾ ਸੀਗਾ, ਮਸਾਂ ਹੀ ਲੈ ਲੂ ਕੇ ਆਂਦਾ, ਲੰਘਣ ਦਿੰਦੇ ਪੁਲਿਸ ਵਾਲੇ, ਕਰ ਕਰਾ ਕੇ ਫਿਰ ਲੰਘ ਹੀ ਕੱਢ ਹੀ ਲਿਆਂਦਾ, ਲਾਤਾ ਸਾਈਡ ਤੇ।
ਮੁੰਡੇ ਤਿਆਰੀਆਂ ਕਰਦੇ ਆ ਮੱਥਾ ਟੇਕਣ ਜਾਣ ਦੀਆਂ। ਕਿਉਂ? ਪੈਣਾ ਏ ਇੱਥੇ? ਪੈਣਾ ਆ?
ਸਟਾਰਟ ਨਹੀਂ ਹੋਣਾ ਗਾ ਇਹ।
ਮੱਥਾ ਮੁੱਥਾ ਟੇਕੋ ਜਾ ਕੇ ਯਾਰ ਬਾਈ ਯਾਰ। ਸਲਾਹਾਂ ਕਰੀ ਜਾਂਦੇ ਖੜੇ। ਮੱਥਾ ਟੇਕੋ ਬਾਈ ਯਾਰ ਜਾ ਕੇ ਯਾਰ। ਸਿੰਘ ਸਰਦਾਰ ਬੰਦਾ ਯਾਰ, ਤੂੰ ਮੱਥਾ ਟੇਕ ਬਾਈ ਯਾਰ ਜਾ ਕੇ। ਇਹ ਨਹੀਂ ਜਾਂਦੇ, ਇਹ ਸੌਣ ਹੀ ਹੁੰਦੇ ਆ। ਉਹ ਮਨਾਰ ਗਰੁੱਪ ਨਹੀਂ ਜਾਂਦਾ। ਲਓ ਮਿੱਤਰੋ, ਸੁਬਾਹ ਹੋ ਗਈ ਅਗਲੇ ਦਿਨ ਦੀ ਤੇ ਟਰੈਕਟਰ ਮਾੜਾ ਸਾਈਡ ਤੇ ਕਰ ਲਏ, ਬਾਈਆਂ ਨੇ ਲਾਉਣਾ ਸੀ ਸਟਾਲ ਇੱਥੇ ਆਪਦੀ। ਤੇ ਕਰ ਲਿਆ ਝੋਟਾ ਗਰਮ ਆਪਣਾ, ਚੱਲਦੇ ਆ ਹੁਣ ਫਰੈਸ਼ ਫਰੁਸ਼ ਹੋਏ ਕਿ ਨਹਾ ਨੂਹ ਹੈਗੇ ਯਾਰ, ਚੱਲੀਏ। ਲਓ ਮਿੱਤਰੋ, ਫਿਰ ਚੱਲਦੇ ਆ ਤੇ ਤੁਹਾਨੂੰ ਮਿਲਦੇ ਆ ਫਿਰ। ਸਾਹ ਨਾ ਕੱਢ। ਕਰੋ ਕਰੋ ਇਕੱਠ ਚੈੱਕ। ਲੋ ਬਈ ਮਿੱਤਰੋ, ਚੱਲਦੇ ਆ ਪਿੰਡ ਨੂੰ ਵਾਪਸ ਆਪਾਂ। ਚੱਲਦੇ ਆ ਪਿੰਡ ਨੂੰ ਵਾਪਸ ਕੇਰਾਂ ਤੇ। ਕੇਰਾਂ ਉਧਰ ਜਾ ਕੇ ਝੂਲੇ ਵਾਲੇ ਨਹੀਂ, ਤੁਹਾਨੂੰ ਉਧਰ ਹੀ ਲੁੱਕ ਚੈੱਕ ਕਰਾ ਦਿੰਨੇ ਆ। ਵਿੱਚ ਤਾਂ ਜਾਇਆ ਨਹੀਂ ਗਿਆ ਯਾਰ, ਥੋੜਾ ਸੈੱਟ ਨਹੀਂ ਸੀਗੇ ਤੇ ਤਾਂ ਕਰਕੇ ਤੁਹਾਨੂੰ ਬਾਹਰੋਂ ਲੁੱਕ ਚੈੱਕ ਕਰਾ ਦਿੰਨੇ ਆ ਤੇ ਉਸ ਤੋਂ ਬਾਅਦ ਫਿਰ ਪਿੰਡ ਚੱਲਦੇ ਆ ਵਾਪਸ ਆਪਾਂ। ਲਓ ਮਿੱਤਰੋ, ਪਹੁੰਚ ਗਰਾਊਂਡ ਆਪਾਂ ਤੇ ਕਰੋ ਵਿਊ ਚੈੱਕ ਚੰਡੋਲਾਂ ਦਾ, ਕਰੋ ਚੈੱਕ। ਬਹੁਤ ਸੰਗਤ ਆਈ ਆ, ਕਰਦੇ ਆ ਮੁੰਡੇ, ਉਹਨਾਂ ਚੱਲੀ ਜਾਂਦੇ। ਅੰਦਰ ਜਾਇਆ ਨਹੀਂ ਗਿਆ ਆਪਣੇ ਤੋਂ ਯਾਰ, ਤੇ ਲੇਟ ਬਹੁਤ ਹੋ ਗਏ ਸੀਗੇ। ਹੁਣ ਚੱਲਦੇ ਆ ਪਿੰਡ ਨੂੰ ਵਾਪਸ।
ਲਓ ਮਿੱਤਰੋ, ਪਿੰਡ ਪਹੁੰਚ ਗਏ ਆਪਾਂ ਤੇ ਯਾਤਰਾ ਬਹੁਤ ਵਧੀਆ ਰਹੀ ਆਪਣੀ। ਕਿਵੇਂ ਮੁੰਡਾ, ਠੀਕ ਰਿਹਾ? ਯਾਤਰਾ ਵਧੀਆ ਰਹੀ ਆ? ਓਕੇ। ਲਓ ਬਈ ਮਿੱਤਰੋ, ਆ ਗਏ ਆ ਪਿੰਡ ਆਪਾਂ ਤੇ ਜਾਂਦੇ ਆ ਮੁੰਡੇ ਹੁਣ ਘਰਾਂ ਨੂੰ, ਪਹੁੰਚਦੇ ਆ ਫਿਰ ਘਰੇ ਵੀ ਆਪਾਂ। ਚਲੋ ਮਿੱਤਰੋ, ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਦੱਸਿਓ ਕਿਵੇਂ ਲੱਗਿਆ ਵਲੌਗ ਆਪਣਾ। ਸਬਸਕ੍ਰਾਈਬ ਕਰ ਚੈਨਲ ਆਪਣੇ ਨੂੰ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦੱਬ ਕੇ। ਓਕੇ ਮਿੱਤਰੋ।